ਹੁਸ਼ਿਆਰਪੁਰ ਦੇ ਵਾਰਡ ਨੰਬਰ ਅਠਾਰਾਂ ਤੇ ਉੱਨੀ ਦੇ ਲੋਕਾਂ ਨੇ ਪਾਣੀ ਦੀ ਸਮੱਸਿਆ ਦੇ ਚਲਦੇ ਫਗਵਾੜਾ ਰੋਡ ਤੇ ਜਾਮ ਲਗਾ ਦਿੱਤਾ ਤੇ ਨਗਰ ਨਿਗਮ ਖਿਲਾਫ ਜੰਮ ਕੇ ਭੜਾਸ ਕੱਢੀ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਦੋ ਮਹੀਨੇ ਤੋਂ ਉਹਨਾਂ ਨੂੰ ਪਾਣੀ ਦੀ ਮੁਸ਼ਕਲ ਆ ਰਹੀ ਹੈ, ਜਿਸ ਬਾਰੇ ਉਹਨਾਂ ਨੇ ਨਿਗਮ ਨੂੰ ਸ਼ਿਕਾਇਤ ਵੀ ਕੀਤੀ, ਪਰ ਨਿਗਮ ਵੱਲੋਂ ਭਰੋਸਾ ਦੇ ਕੇ ਆਪਣਾ ਪੱਲਾ ਝਾੜ ਲਿਆ ਗਿਆ।
ਪਾਣੀ ਆ ਨਹੀਂ ਰਿਹਾ ਜੀ। ਇੱਕ ਟਿਊਬਵੈੱਲ ਖਰਾਬ ਆ, ਉਹ ਟਿਊਬਵੈੱਲ ਦਾ ਬੋਰ ਬਹਿ ਗਿਆ। ਡੇਢ ਮਹੀਨੇ ਦੇ ਕਹੀ ਜਾਂਦੇ ਅੱਜ ਟਿਊਬਵੈੱਲ ਲੱਗਣਾ ਸ਼ੁਰੂ ਹੋ ਜਾਂਦਾ, ਅਸੀਂ ਜਗ੍ਹਾ ਸਿਲੈਕਟ ਕਰਦੇ ਕਿੱਥੇ ਆ, ਉਹ ਜਗ੍ਹਾ ਹੀ ਨਹੀਂ ਹਜੇ ਜੀ ਡੇਢ ਮਹੀਨਾ ਹੋਇਆ ਸਿਲੈਕਟ ਹੋਈ। ਪਾਣੀ ਦੀ ਬਹੁਤ ਜ਼ਿਆਦਾ ਤੰਗੀ ਆ।
ਉਧਰ ਵਾਰਡਾਂ ਦੇ ਕੌਂਸਲਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮੇਅਰ ਨੂੰ ਮੌਕਾ ਵੀ ਦਿਖਾਇਆ ਗਿਆ ਹੈ, ਪਰ ਕੋਈ ਵੀ ਹੱਲ ਨਹੀਂ ਨਿਕਲਿਆ।
ਜਿਹੜੀ ਪਬਲਿਕ ਦੀ ਡਿਮਾਂਡ ਆ, ਉਹ ਆਪਣੀ ਜਗ੍ਹਾ ਬਿਲਕੁਲ ਸੱਚੇ ਨੇ, ਕਿਉਂਕਿ ਸਰਕਾਰ ਨੇ ਕਿਹਾ ਸੀ ਵੀ ਟੈਂਡਰ ਉੱਨੀ ਤਰੀਕ ਨੂੰ ਖੁੱਲ੍ਹਣੇ ਆ, ਪਰ ਉਹ ਕਿਸੇ ਠੇਕੇਦਾਰ ਨੇ ਕਿਸੇ ਕੋਈ ਸਰਕਾਰ ਦੀਆਂ ਕਮੀਆਂ ਕਰਕੇ ਉਹਦੇ ਟੈਂਡਰ ਆ ਭਰੇ ਹੀ ਨਹੀਂ, ਤੇ ਉਹ ਜਿਹੜੀ ਮੁਸ਼ਕਲ ਹੈ ਸਾਡੀ ਹੋਰ ਲੰਬੀ ਹੋ ਗਈ ਔਰ ਅਸੀਂ ਇਸ ਦੇ ਵਿੱਚ ਬਿਲਕੁਲ ਜਨਤਾ ਦੇ ਨਾਲ ਖੜ੍ਹੇ ਹਾਂ।
ਦੱਸੀ ਮੈਂ ਜਾ ਕੇ, ਮੇਅਰ ਸਾਹਿਬ ਵੀ ਮੇਰੇ ਵਾਰਡ 'ਚ ਆਏ, ਉਹ ਵੀ ਆ ਕੇ ਦੇਖ ਕੇ ਗਏ। ਅਸੀਂ ਪਰਸੋਂ ਹੀ ਸਾਰੇ ਐਮਸੀ ਜਿੰਨੇ ਵੀ ਸੀਗੇ, ਸਾਡੇ ਐਮਐਲਏ ਸਾਹਿਬ ਵੀ ਕਮਿਸ਼ਨਰ ਸਾਹਿਬ ਦੇ ਘਰ ਜਾ ਕੇ ਮਿਲੇ। ਉਹਨਾਂ ਨੂੰ ਵੀ ਅਸੀਂ ਜਾ ਕੇ ਦੱਸਿਆ ਕਿ ਸਾਡਾ ਛੇਤੀ ਤੋਂ ਛੇਤੀ ਇਹ ਜਿਹੜਾ ਟਿਊਬਵੈੱਲ ਦਾ ਕੰਮ ਕਰੋ।
ਇਸ ਬਾਰੇ ਜਦੋਂ ਮੇਅਰ ਸ਼ਿਵ ਸੂਦ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਸ਼ਹਿਰ ਤੋਂ ਬਾਹਰ ਹੋਣ ਦਾ ਹਵਾਲਾ ਦੇ ਕੇ ਨਵਾਂ ਟਿਊਬਵੈੱਲ ਲਗਾਉਣ ਦਾ ਭਰੋਸਾ ਦਿੱਤਾ। ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।